ਮਟੋਰ ਅਤੇ ਫੇਜ਼ 1 ਵੱਲੋਂ ਚਾਰ ਅਸਲੇ ਬਰਾਮਦ ਕੀਤੇ ਗਏ ਨੇ ਇਹ ਦੋ ਵੱਖ-ਵੱਖ ਜਿਹੜੇ ਹੈਗੇ ਨੇ ਕੇਸਿਸ ਨੇ ਇੱਕ ਜਿਹੜਾ ਫੇਜ਼ 1 ਦਾ ਜਿਹੜਾ ਐਫ ਆਈ ਆਰ ਹੈ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਨਾ ਇਹ 107 ਨੰਬਰ ਮੁਕੱਦਮਾ ਜਿਹੜਾ ਹੈਗਾ ਇਹਦੇ ਤੇ ਬੰਦੇ ਤੇ ਪਹਿਲਾਂ ਵੀ ਦਰਜ ਸੀਗਾ ਤੇ ਹੁਣ ਰੀਸੈਂਟਲੀ ਜਿਹੜੀ ਅਸੀਂ ਐਫ ਆਈ ਆਰ ਲੋਜ ਕੀਤੀ ਹੈ ਉਹ ਹੈਗੀ ਹੈ 28 ਨੰਬਰ ਜੋ 4 ਮਾਰਚ ਦੀ ਐਫ ਆਈ ਆਰ ਹੈ ਇਹਦੇ ਵਿੱਚ ਜਿਹੜਾ ਹੈਗਾ ਅਸਲੇ ਐਕਟ ਦਾ ਅਸੀਂ ਪਰਚਾ ਦਿੱਤਾ ਹੈ 255459 ਇਹਦੇ ਵਿੱਚ ਜੋ ਦੋਸ਼ੀ ਹੈ ਅਮਨ ਕੁਮਾਰ ਪੁੱਤਰ ਤਰਮਪਾਲ ਵਾਸੀ ਜਿਹੜਾ ਹੈਗਾ ਪਿੰਡ ਖਿਜਰਗੜ ਖਾਣਾ ਜ਼ਿਰਖਪੁਰ ਲੱਗਦਾ ਇਹਨੂੰ ਤੇ ਜੋ ਅਮਨ ਹੈ ਇਹੇ ਦੀਪੂ ਬਨੂੜ ਜੋ ਜਿਹੜਾ ਹੈਗਾ ਇੱਕ ਜਿਹਦੇ ਤੇ ਕਾਫੀ ਪਰਚੇ ਦਰਜ ਨੇ ਤੇ ਜੋ ਲੋਰੈਂਸ ਦਾ ਅਸੋਸੀਏਟ ਹੈ ਇਹ ਉਹਦਾ ਅਗੋ ਅਸੋਸੀਏਟ ਹੈ ਉਹਨਾਂ ਦੀ ਟੀਮ ਦਾ ਮੈਂਬਰ ਹੈ ਇਹ ਤੋਂ ਪਿਛਲੇ ਸਾਲ ਵੀ ਜੋ ਚੰਡੀਗੜ੍ਹ ਪੁਲਿਸ ਵੱਲੋਂ ਆਹ ਜਿਹੜਾ ਹੈਗਾ ਪਿਛਲੇ ਪਿਛਲੇ ਸਾਲ 2022 ਦੇ ਵਿੱਚ 107 ਨੰਬਰ ਮੁਕੱਦਮਾ ਦਰਜ ਕਰਕੇ ਸੈਕਟਰ 34 ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਇਹਦੇ ਤੇ ਅਸਲਾਇ ਤੇ ਬਰਾਮਦ ਕੀਤਾ ਗਿਆ ਸੀਗਾ ਤੋ ਇਹ ਦੁਬਾਰਾ ਜਿਹੜਾ ਹੈਗਾ ਬਾਹਰ ਆ ਕੇ ਐਕਟਿਵ ਹੋਇਆ ਹੋਇਆ ਵਾ ਸੀਗਾ ਤੇ ਇਹਦੇ ਕੋਲੋਂ ਦੁਬਾਰਾ ਜਿਹੜਾ ਹੈ ਸਾਡੇ ਵੱਲੋਂ ਦੋਸਤ ਲਈ ਜਿਹੜੇ ਹੈਗੇ ਨੇ ਬਰਾਮਦ ਕੀਤੇ ਗਏ ਨੇ ਪੁਆਇੰਟ 32 ਬੋਰ ਕੰਟਰੀ ਮੇਡ ਹੈ ਜਿਦੇ ਵਿੱਚ ਦੋ ਜਿੰਦਾ ਰੌਂਦ ਤੇ ਮੈਗਜ਼ੀਨ ਹੈ ਤੇ ਇੱਕ ਜਿਹੜਾ ਹੈਗਾ ਦੇਸੀ ਕੱਟਾ ਪੁਆਇੰਟ 315 ਬੋਰ ਹੈ ਜੀਚ ਦੋ ਜਿੰਦਾ ਰੌਂਦ ਤੇ ਇੱਕ ਹੋਲ ਜਿਹੜਾ ਹੈਗਾ ਸਾਨੂੰ ਬਰਾਮਦ ਹੋਇਆ ਤੋ ਇਹ ਕਿਸੇ ਨਾ ਕਿਸੇ ਜਿਹੜਾ ਹੈਗਾ ਵਾਰਦਾਤ ਦੇ ਉਦੇ ਪਾਤਲੇ ਵਿੱਚ ਸੀਗਾ ਤੇ ਸਾਡੀ ਚਲੋ ਜਿਸ ਤਰ੍ਹਾਂ ਐਸਐਸਪੀ ਸਾਹਿਬ ਤੇ ਸਾਡੇ ਸ਼੍ਰੀ ਸੰਦੀਪ ਗਰਗ ਜੀ ਆਈਪੀਐਸ ਜੀ ਤੇ ਉਹਨਾਂ ਵੱਲੋਂ ਤੇ ਐਸਪੀ ਸਿਟੀ ਸ਼੍ਰੀ ਹਰਵੀਰ ਰਠਵਾਲ ਜੀ ਦੀ ਜਿਹੜੀ ਹੈਗੀ ਹੈ ਅਗਵਾਈ ਹੇਠ ਸਾਡੇ ਕੋਲੇ ਜਿਹੜਾ ਹੈ ਅਸੀਂ ਜਿਹੜੇ ਮਾੜੇ ਤੱਤ ਨੂੰ ਉਹਨਾਂ ਦੇ ਠੱਲ ਪਾਉਣ ਲਈ ਤੇ ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ ਪ੍ਰੀਵੈਂਟਿਵ ਐਕਸ਼ਨ ਦੇ ਚੱਕਰ 'ਚ ਜੋ ਸਾਡਾ ਆਪਣਾ ਇਨਫੋਰਮੇਸ਼ਨ ਬੇਸ ਸਿਸਟਮ ਚੱਲ ਰਿਹਾ ਸੀਗਾ ਉਹਦੇ ਵਿੱਚ ਬੰਦਾ ਆਰਾਊਂਡ ਅਪ ਕੀਤਾ ਗਿਆ ਤੇ ਇਹ ਤੋਂ ਇਹ ਅਸਲੇ ਦੋ ਰਿਕਵਰ ਕਰਾਏ ਗਏ ਨੇ ਇਸੇ ਦੇ ਨਾਲ ਜਿਹੜਾ ਇੱਕ ਹੋਰ ਮੁਕੱਦਮਾ ਜਿਹੜਾ ਹੈਗਾ ਉਹ ਅਸੀਂ 2 ਮਾਰਚ ਨੂੰ ਲੌਂਚ ਕੀਤਾ ਸੀਗਾ ਉਹ ਮਟੌਰ ਥਾਣੇ ਦੇ ਵਿੱਚ ਹੋਇਆ ਇਸ ਮੁਕੱਦਮੇ ਦਾ ਇਹ ਹੈ ਕਿ ਇਹਦੇ ਵਿੱਚ ਆ ਐਕਸਯੂਵੀ ਕਾਰ ਸੀਗੀ ਆ ਆਪਣਾ ਐਕਸਯੂਵੀ 500 CH01BC0545 ਇੱਕ ਕਾਰ ਦੇ ਵਿੱਚ ਤਿੰਨ ਜਿਹੜੇ ਹੈਗੇ ਨੇ ਨੌਜਵਾਨ ਇਹ ਜੋ ਰਾਜਸਥਾਨ ਨੂੰ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਉੱਤੇ ਪਹਿਲਾਂ ਵੀ ਉੱਥੇ ਪਰਚੇ ਦਰਜ ਨੇ ਕਈ ਇਹ ਤਿੰਨ ਨੌਜਵਾਨ ਨੇ ਨਵਦੀਪ ਸਿੰਘ ਪੁੱਤਰ ਜਗਦੇਵ ਸਿੰਘ ਵਾਸੀ ਪਿੰਡ ਅੱਕਾਂਵਾਲੀ ਥਾਣਾ ਚੂਨਾਵੱਡ ਜਿਲ੍ਹਾ ਗੰਗਾ ਨਗਰ ਤੇ ਦੂਜਾ ਹੈਗਾ ਸਤਨਾਮ ਸਿੰਘ ਪੁੱਤਰ ਸਰਦੂਲ ਸਿੰਘ ਵਾਸੀ ਪਿੰਡ ਦਲਿਆਂਵਾਲਾ ਥਾਣਾ ਲਾਲਗੜ ਇਹ ਗੰਗਾ ਨਗਰ ਤੋਂ ਇਹ ਵੀ ਤੇ ਅਰਸ਼ਵੀਰ ਸਿੰਘ ਪੁੱਤਰ ਬਲਰਾਜ ਸਿੰਘ ਇਹ ਵੀ ਜਿਹੜਾ ਪਿੰਡ ਸਾਦੇਵਾਲ ਥਾਣਾ ਲਾਲਗੜ ਜ਼ਿਲ੍ਹਾ ਗੰਗਾ ਨਗਰ ਇਹ ਤਿੰਨੋਂ ਉਥੋਂ ਦੇ ਰਹਿਣ ਵਾਲੇ ਨੇ ਤੇ ਇਹ ਆਪਣੀ ਕਾਰ ਦੇ ਵਿੱਚ ਜਿਹੜਾ ਹੈਗਾ ਐਕਸਯੂਵੀ ਦੇ ਵਿੱਚ ਇਹ ਇੱਥੇ ਆਏ ਹੋਏ ਸੀਗੇ ਤੋਂ ਸਾਨੂੰ ਜਿਸ ਤਰ੍ਹਾਂ ਮੁਖਬਰੀ ਦੇ ਉੱਤੇ ਸਾਡੇ ਸੋਰਸਸ ਸੀਗੇ ਉਸ ਦੇ ਉੱਤੇ ਸਾਨੂੰ ਪਤਾ ਲੱਗਿਆ ਕਿ ਖਾਨਾ ਬਦੂਸ਼ ਦੀ ਤਰ੍ਹਾਂ ਇਹ ਗੱਡੀ ਦੇ ਵਿੱਚ ਹੀ ਜਿਹੜਾ ਹੈਗਾ ਆਪਣਾ ਟਿਕਾਣਾ ਬਣਾ ਰੱਖਿਆ ਰਾਤ ਨੂੰ ਤਾਂ ਉਸ ਆਪ ਨਾਲ ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰਦੇ ਹਾਂ ਇਹਨਾਂ ਨੂੰ ਰਾਉਂਡ ਅਪ ਕੀਤਾ ਸ਼ੱਕ ਦੇ ਬਿਨਾਂ ਬਸਤੇ ਤੇ ਜਦੋਂ ਇਹਨਾਂ ਤੋਂ ਸਾਰਾ ਕੁਝ ਕਲੀਅਰ ਕੀਤਾ ਤਾਂ ਸਾਨੂੰ ਇਹ ਚੀਜ਼ਾਂ ਕਲੀਅਰ ਹੋਈਆਂ ਤਾਂ ਫਿਰ ਅਸੀਂ ਇਹਨਾਂ ਤੋਂ ਫੜ ਕੇ ਇੱਕ ਤਾਂ ਕਿਰਚ ਦੇ ਕੋਲ ਬਰਾਮਦ ਹੋਈ ਉਸ ਤੋਂ ਇਲਾਵਾ ਦੋ ਦੇਸੀ ਕਟੇ 1.315 ਬੋਰ 1 12 ਬੋਰ ਇਹ ਦੋ ਵੈਪਨ ਜਿਹੜੇ ਹੈਗੇ ਨੇ ਇਹਨਾਂ ਕੋਲੋਂ ਰਿਕਵਰ ਹੋਏ ਅਲੋਂਗ ਵਿਦ ਕਿਰਚ ਫਿਰ ਜੋ ਜਿਹੜੇ ਰੌਂਦ ਨੇ ਦੋ ਰੌਂਦ ਇਹਦੇ ਕੋਲ 3.315 ਬੋਰ ਦੇ ਅਤੇ ਤਿੰਨ ਰੌਂਦ 12 ਬੋਰ ਦੇ ਜਿਹੜੇ ਹੈਗੇ ਨੇ ਇਹਨਾਂ ਕੋਲੋਂ ਬਰਾਮਦ ਹੋਏ ਨੇ ਤੇ ਇਹਨਾਂ ਦੇ ਉੱਤੇ ਜਿਸ ਤਰ੍ਹਾਂ ਦੋਸ਼ੀ ਨਵਦੀਪ ਹੈ ਇਹਦੇ ਪਹਿਲਾਂ ਚਾਰ ਮੁਕੱਦਮੇ ਆਲਰੇਡੀ ਦਰਜ ਨੇ ਡਕੈਤੀ ਵਗੈਰਾ ਦੇ 392 ਦਾ ਹੈਗਾ ਲੜਾਈ ਝਗੜੇ ਦੇ ਮਕਦਮੇ ਦਰਜ ਨੇ ਇਹ ਸਾਰੇ ਗੰਗਾ ਨਗਰ ਦੇ ਵਿੱਚ ਜਿਹੜੇ ਹੈਗੇ ਨੇ ਆਲਰੇਡੀ ਲੋਜ ਨੇ ਇਸੇ ਹਿਸਾਬ ਨਾਲ ਸਤਨਾਮ ਦੇ ਉੱਤੇ ਵੀ ਪਹਿਲਾ ਮਕਦਮਾ ਦਰਜ ਨੇ ਤੇ ਜਿਹੜਾ ਪੀਜਾ ਦੋਸ਼ੀ ਅਰਸ਼ਵੀਰ ਹੈ ਉਹਦਾ ਹਜੇ ਰਿਕਾਰਡ ਦੇ ਵਿੱਚ ਕੋਈ ਹਜੇ ਪਤਾ ਨਹੀਂ ਲੱਗਾ ਜਿੱਦਾਂ ਅਸੀਂ ਹੋਰ ਵੀ ਪਤਾ ਕਰ ਰਹੇ ਹਾਂ ਜਪ ਸਟੱਡੀ ਉਹ ਕੰਪਨੀਆਂ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦੱਤੇ ਨੇ ਤੁਸੀਂ ਸਿੰਗਲ ਜਾਣਾ ਸਪਾਹੋਜ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ